Shaheed Bhagat Singh Welfare Society registered Phagwara, National Integrated Medical Association Phagwara, Hindustan Blood Donors Club Phagwara ਵੱਲੋਂ ਸਾਂਝੇ ਤੌਰ ਤੇ ਇੱਕ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਮੰਦਿਰ ਤਲਾਬ ਅਰੋੜੀਆਂ, ਮੇਹਲੀ ਗੇਟ, ਫਗਵਾੜਾ ਵਿਖੇ ਕੀਤਾ ਗਿਆ, ਜਿਸ ਵਿੱਚ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਉਚੇਚੇ ਤੌਰ ਤੇ ਸ਼ਾਮਲ ਹੋਏ ਅਤੇ ਖੂਨਦਾਨੀਆਂ ਨੂੰ ਆਪਣੇ ਹੱਥੀਂ ਸਨਮਾਨ ਪੱਤਰ ਦੇ ਕੇ ਸਨਮਾਨਿਤ ਵੀ ਕੀਤਾ। ਇਸ ਕੈਂਪ ਦੀ ਪੂਰੀ ਜਾਣਕਾਰੀ ਸਮਾਜ ਸੇਵਕ ਹਰਜਿੰਦਰ ਗੋਗਨਾ ਵੱਲੋਂ ਦਿੱਤੀ ਗਈ। ਦੇਖੋ ਉਹਨਾਂ ਨੇ ਕੈਂਪ ਸੰਬੰਧੀ ਕੀ ਦੱਸਿਆ।
ਕਿਸੇ ਵੀ ਕੌਮ ਦੀ ਵਿਰਾਸਤ ਹੈ, ਕਿਉਂਕਿ ਸ਼ਹੀਦ ਸਭ ਦੇ ਸਾਂਝੇ ਹੁੰਦੇ ਆ। ਕੌਮਾਂ ਮਾਣ ਕਰਦੀਆਂ ਨੇ ਆਪਣੇ ਸ਼ਹੀਦਾਂ ਦੇ ਉੱਪਰ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਇਹਨਾਂ ਦੀ ਅਮਰ ਸ਼ਹਾਦਤ ਨੇ ਨਾ ਸਿਰਫ ਆਜ਼ਾਦੀ ਸੰਗਰਾਮ ਨੂੰ ਇੱਕ ਆਯਾਮ ਦਿੱਤਾ, ਬਲਕਿ ਆਜ਼ਾਦੀ ਦਾ ਰਾਹ ਹੋਰ ਵੀ ਪਹਿਲਾਂ ਦੇ ਨਾਲੋਂ ਬਿਲਕੁਲ ਕਲੀਅਰ ਕਰ ਦਿੱਤਾ, ਕਿਉਂਕਿ 1931 ਤੋਂ 1947 ਦਾ ਜਿਹੜਾ ਸਫ਼ਰ ਸੀ, ਉਸ ਵੇਲੇ ਤੱਕ ਲਗਭਗ ਕਲੀਅਰ ਹੋ ਗਿਆ ਸੀ ਕਿ ਅੰਗਰੇਜ਼ ਜਿਹੜੇ ਆ, ਇਸ ਤੋਂ ਬਾਅਦ ਕਿਸੇ ਵੇਲੇ ਵੀ ਜਿਹੜੇ ਆ, ਉਹ ਭਾਰਤ ਦੇ ਵਿੱਚੋਂ ਜਾ ਸਕਦੇ ਆ। ਅੱਜ ਉਹਨਾਂ ਅਮਰ ਸ਼ਹੀਦਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਖੂਨਦਾਨ ਦੀ ਪਹਿਲੀ ਸ਼੍ਰੇਣੀ ਦੀ ਸੰਸਥਾ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਫਗਵਾੜਾ ਵੱਲੋਂ ਆਪਣੀਆਂ ਸਹਿਯੋਗੀ ਸੰਸਥਾਵਾਂ ਨੈਸ਼ਨਲ ਇੰਟੈਗ੍ਰੇਟਿਡ ਮੈਡੀਕਲ ਐਸੋਸੀਏਸ਼ਨ ਔਰ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ ਤਲਾਬ ਅਰੋੜਿਆਂ ਸ਼ਿਵ ਮੰਦਰ ਮੇਹਲੀ ਗੇਟ ਦੇ ਵਿੱਚ ਇੱਕ ਖੂਨਦਾਨ ਕੈਂਪ ਲਗਾਇਆ। ਇਸ ਕੈਂਪ ਦੇ ਵਿੱਚ ਤਿੰਨੋਂ ਹੀ ਸੰਸਥਾਵਾਂ ਦੇ ਜਿਹੜੇ ਪਦਾਧਿਕਾਰੀ ਔਰ ਮੈਂਬਰ ਸਾਹਿਬਾਨ ਸਮਾਜ ਦੇ ਵੱਖ-ਵੱਖ ਵਰਗਾਂ ਦੇ ਨਾਲ ਮਿਲ ਕੇ ਅੱਜ ਇਸ ਖੂਨਦਾਨ ਦੇ ਵਿੱਚ ਲੋਕ ਜਾਂ ਯੁਵਾ ਜਿਹੜੇ ਆ, ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈ ਰਹੇ ਆ। ਤੋ ਸਮੂਹ ਆਪਣੇ ਮੈਂਬਰ ਸਾਹਿਬਾਨ ਜਿਹੜੇ, ਇੱਕ ਅੱਛੀ ਆਦਤ ਹੋ, ਸਮੂਹ ਮੈਂਬਰਾਂ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਤੱਕ ਵੀ ਇਹ ਮੈਸੇਜ ਜਿਹੜਾ ਪਹੁੰਚ ਰਿਹਾ, ਆਓ ਖੂਨਦਾਨ ਨੂੰ ਆਪਣੀ ਆਦਤ ਬਣਾਈਏ, ਤਾਂ ਕਿ ਇਸ ਆਦਤ ਦੇ ਨਾਲ ਕਈ ਜ਼ਿੰਦਗੀਆਂ ਜਿਹੜੀਆਂ ਵਾ, ਉਹਨਾਂ ਨੂੰ ਆਪਾਂ ਬਚਾ ਸਕੀਏ।